ਗੰਨਾ ਜਿਹੜਾ ਅਸੀਂ ਬਿਲਕੁਲ ਫਰੈਸ਼ ਇੱਕ ਦਿਨ ਦਾ ਪਹਿਲਾਂ ਛਿੱਲਿਆ ਹੋਇਆ ਜਿਹੜਾ ਕੱਢਦੇ ਹਾਂ ਔਰ ਇਹਦੇ ਵਿੱਚ ਕੋਈ ਵੀ ਮਿਲਾਵਟ ਜਿਹੜੀ ਆ ਨਹੀਂ ਹੋ ਰਹੀ, ਸਿਰਫ ਸਕਲਾਈ ਇਹਨੂੰ ਸਾਫ਼ ਕਰਨ ਲਈ ਤੇ ਇੱਕ ਚਮਚ ਜਿਹੜਾ ਇੱਕ ਪੱਦ ਦਾ ਸੋਡਾ ਲਾ ਰਹੇ ਹਾਂ ਤੇ ਹੋਰ ਕੋਈ ਵੀ ਚੀਜ਼ ਦੀ ਇਹਦੇ ਵਿੱਚ ਮਿਲਾਵਟ ਨਹੀਂ ਹੋ ਰਹੀ।
ਅੱਛਾ ਜੀ, ਮਿਲਾਵਟ ਨਹੀਂ ਹੁੰਦੀ। ਅੱਛਾ,
ਸਪੈਸ਼ਲ ਗੰਨਾ ਜਿਹੜਾ ਗੁੜ ਵਾਸਤੇ ਆ, ਉਹ 85 ਦਾ ਹੀ ਬੀਜਦੇ ਹੈਗੇ ਆ ਔਰ ਰੇਤਲੇ ਖੱਤਿਆਂ ਦੇ ਵਿੱਚ ਸਾਡਾ ਗੁੜ ਬਣਦਾ, ਰੇਤਲੇ ਖੱਤੇ ਵਿੱਚ, ਰੇਤਲੇ ਖੱਤਿਆਂ ਦੇ ਵਿੱਚ ਹੀ ਬੀਜਿਆ ਹੁੰਦਾ ਹੈਗਾ।
85 ਹੀ ਬੀਜ। ਹਾਂਜੀ, ਮੈਂ ਉਹੀ ਦੇਖ ਰਿਹਾ ਸੀਗਾ ਕਿ ਬਹੁਤਾ ਵੱਡਾ ਤੁਸੀਂ ਨਹੀਂ ਕੀਤਾ ਹੋਇਆ, ਜਿੱਦਾਂ ਪੁਰਾਣੇ ਸਮੇਂ 'ਚ ਹੁੰਦਾ ਸੀ ਰਿਵਾਜ।
ਹਾਂਜੀ, ਉਹੀ ਰਿਵਾਜ ਆ ਪੁਰਾਣਾ ਸਮਾਂ, ਜੋ 100 ਸਾਲ ਪਹਿਲਾਂ ਇਸੇ ਤਰ੍ਹਾਂ ਹੀ ਕੱਢਿਆ ਜਾਂਦਾ ਸੀਗਾ।
ਗੁੜ ਦੇ ਵਿੱਚ ਇੱਕ ਇਹ ਵੀ ਆ ਕਿ ਜਾਣੀ ਝੁਲਕਾ ਜਿਹੜਾ ਪਾ ਰਿਹਾ, ਝੋਕਾ ਪਾ ਰਿਹਾ ਬੰਦਾ, ਉਹਦਾ ਇਹ ਦੇਖਣਾ ਜ਼ਰੂਰੀ ਆ।
ਉਹਦਾ ਦੇਖਣਾ ਬਹੁਤ ਜ਼ਰੂਰੀ ਆ, ਜਦੋਂ ਗੁੜ ਪੱਕ ਜਾਂਦਾ ਆ ਉਦੋਂ ਪੱਤ ਨੂੰ ਜੇ ਸੇਕ ਲੱਗ ਜਾਵੇ ਤਾਂ ਲੂਹ ਵੀ ਹੋ ਸਕਦਾ ਹੈਗਾ।
ਅੱਛਾ ਜੀ, ਲਓ ਜੀ, ਆ ਪੇਸੀਆਂ ਐ ਨਾ ਗਰਮ ਆ ਜੀ ਗੁੜ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਹੀ, PR Punjab ਦੇ ਉੱਤੇ ਆਪ ਸਾਰਿਆਂ ਦਾ ਹੀ ਬਹੁਤ ਬਹੁਤ ਨਿੱਘਾ ਸਵਾਗਤ ਹੈ। ਤੇ ਆਪਣੀ ਕੋਸ਼ਿਸ਼ ਇਹ ਹੁੰਦੀ ਆ ਕਿ ਜਦੋਂ ਕਿਸੇ ਨੇ ਵੀ ਚਾਹੇ ਉਹ ਛੋਟੇ ਪੱਧਰ ਤੇ ਕੰਮ ਕੀਤਾ ਜਾ ਰਿਹਾ ਆ, ਬੜਾ ਵਧੀਆ ਕੰਮ ਕੀਤਾ ਜਾ ਰਿਹਾ ਆ, ਸਾਫ਼ ਸੁਥਰਾ ਤੇ ਨਾਮੀ ਹੋਵੇ, ਤੇ ਫਿਰ ਉਹਨੂੰ ਐਪਰੀਸ਼ੀਏਟ ਕਰਨਾ ਬਣਦਾ ਆ ਆਪਣਾ, ਕਾਰਨ ਉਹ ਦੂਸਰਿਆਂ ਲਈ ਇੱਕ ਐਗਜ਼ਾਮਪਲ ਹੁੰਦਾ। ਤੇ ਮੈਂ ਇਸ ਵਕਤ nurmahal ਦੇ ਬਿਲਕੁਲ ਨੇੜੇ ਪਿੰਡ Sherpur ਆ, ਮੇਰੇ ਨਾਲ ਸਰਦਾਰ ਹਰਜਿੰਦਰ ਸਿੰਘ ਜੀ ਮੌਜੂਦ ਨੇ ਔਰ ਸਰਦਾਰ ਸਾਹਿਬ ਹੁਣੀ ਗੁੜ ਬਣਾਉਂਦੇ ਨੇ। ਗੁੜ ਦੀ ਕੀ ਕੁਆਲਿਟੀ ਆ, ਕੀ ਖਾਸੀਅਤ ਆ, ਉਹ ਆਪਾਂ ਇਹਨਾਂ ਤੋਂ ਜਾਣਦੇ ਹਾਂ।
ਤੇ ਮੈਂ ਆਪਣੇ ਸਰੋਤਿਆਂ ਦਾ, ਜਿੰਨੇ ਵੀ ਮੈਨੂੰ ਸੁਣ ਰਹੇ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਸਰ, ਗੁੜ ਕਦੋਂ ਤੋਂ ਬਣਾ ਰਹੇ ਹੋ ਤੁਸੀਂ?
ਗੁੜ ਕੋਈ 15 ਸਾਲ ਤੋਂ ਸਾਡਾ ਕਿੱਤਾ ਹੈਗਾ। ਪਹਿਲਾਂ ਮੈਂ ਵੈਸੇ ਤਾਂ 40 ਸਾਲ ਤੋਂ ਹੀ ਕਿੱਤਾ ਹੈਗਾ, ਮਾਤਾ ਪਿਤਾ ਦੇ ਨਾਲ ਪਹਿਲਾਂ ਕਰਦੇ ਰਹੇ ਹਾਂ।
ਜੀ। ਹੂੰ
ਹੁਣ 10-15 ਸਾਲ ਬਾਪੂ ਦੀ ਡੈਥ ਹੋਈ ਨੂੰ ਵੀ ਹੋ ਗਏ ਆ, ਪਰ ਇਹ ਕਿੱਤਾ ਜਿਹੜਾ ਉਸੇ ਤਰ੍ਹਾਂ ਚੱਲਦਾ ਹੈ।
ਹੂੰ ਚੱਲਦਾ ਆ। ਇਹਨਾਂ ਦਾ ਜਿਹੜਾ ਵੇਲਣਾ ਆ, ਇਹ ਇਸ nurmahal ਦੇ ਇਲਾਕੇ ਦੇ ਵਿੱਚ ਮਾਸਟਰਾਂ ਦਾ ਵੇਲਣਾ ਕਰਕੇ ਵੱਜਦਾ। ਗੁੜ ਤਕਰੀਬਨ ਇਹਨਾਂ ਕੋਲੋਂ ਡਿਮਾਂਡ ਨਹੀਂ ਪੂਰੀ ਹੁੰਦੀ। ਲੋਕਲ ਲੈਵਲ ਤੇ ਮੈਂ ਇੰਨਾ ਜ਼ਿਆਦਾ ਚੱਲਦੇ ਜਿਹੜੇ ਵੇਲਣੇ ਨੇ ਬਹੁਤ ਘੱਟ ਦੇਖੇ ਆ। ਤੇ ਖਾਸੀਅਤ ਕੀ ਆ, ਸਰ ਨੂੰ ਪੁੱਛਦੇ ਹਾਂ। ਸਰ, ਖਾਸੀਅਤ ਕੀ ਰਹਿੰਦੀ ਆ, ਇੰਨੀ ਜ਼ਿਆਦਾ ਡਿਮਾਂਡ ਕਿਉਂ ਆ?
ਖਾਸੀਅਤ ਇਹ ਹੈਗਾ ਸਾਡਾ ਜਿਹੜਾ ਇੱਕ ਤਾਂ ਗੰਨਾ ਜਿਹੜਾ ਅਸੀਂ ਬਿਲਕੁਲ ਫਰੈਸ਼ ਇੱਕ ਦਿਨ ਦਾ ਪਹਿਲਾਂ ਛਿੱਲਿਆ ਹੋਇਆ ਜਿਹੜਾ ਕੱਢਦੇ ਹਾਂ ਔਰ ਇਹਦੇ ਵਿੱਚ ਕੋਈ ਵੀ ਮਿਲਾਵਟ ਜਿਹੜੀ ਆ ਨਹੀਂ ਹੋ ਰਹੀ, ਸਿਰਫ ਸਕਲਾਈ ਇਹਨੂੰ ਸਾਫ਼ ਕਰਨ ਲਈ ਤੇ ਇੱਕ ਚਮਚ ਜਿਹੜਾ ਇੱਕ ਪੱਦ ਦਾ ਸੋਡਾ ਲਾ ਰਹੇ ਹਾਂ ਤੇ ਹੋਰ ਕੋਈ ਵੀ ਚੀਜ਼ ਦੀ ਇਹਦੇ ਵਿੱਚ ਮਿਲਾਵਟ ਨਹੀਂ ਹੋ ਰਹੀ।
ਅੱਛਾ ਜੀ, ਮਿਲਾਵਟ ਨਹੀਂ ਹੁੰਦੀ। ਸਰ, ਕਿਹੜਾ ਗੰਨਾ ਆਪਣਾ ਦਿਖਾਈਏ ਮਾੜਾ ਜਿਹਾ।
85 ਗੰਨਾ ਜੀ ਸਾਰਾ ਇਹ। ਅਸੀਂ ਸਪੈਸ਼ਲ ਗੰਨਾ ਜਿਹੜਾ ਗੁੜ ਵਾਸਤੇ ਆ, ਉਹ 85 ਦਾ ਹੀ ਬੀਜਦੇ ਹੈਗੇ ਆ ਔਰ ਰੇਤਲੇ ਖੱਤਿਆਂ ਦੇ ਵਿੱਚ ਸਾਡਾ ਗੁੜ ਬਣਦਾ, ਰੇਤਲੇ ਖੱਤੇ ਵਿੱਚ, ਰੇਤਲੇ ਖੱਤਿਆਂ ਦੇ ਵਿੱਚ ਹੀ ਬੀਜਿਆ ਹੁੰਦਾ ਹੈ।
ਅੱਛਾ, 85 ਹੀ ਬੀਜ। ਅੱਛਾ ਜੀ,
ਸਾਡੇ ਕੋਲ ਡਿਮਾਂਡ ਜਿਹੜੀ ਪੂਰੀ ਨਹੀਂ ਹੋਈ, ਉਹ ਤੁਸੀਂ ਦੇਖ ਸਕਦੇ ਹੋ। ਇੱਕ ਟਿੱਕੀ ਵੀ ਜਿਹੜੀ ਇਸ ਟਾਈਮ ਸਵੇਰ ਦਾ ਵੇਲਣਾ ਚੱਲਦਾ ਆ, ਇੱਕ ਟਿੱਕੀ ਵੀ ਗੁੜ ਦੀ ਸਾਡੇ ਕੋਲ ਜਮ੍ਹਾਂ ਨਹੀਂ ਹੈਗੀ।
ਨਹੀਂ ਹੈਗੀ, ਹਾਂ ਨਹੀਂ ਹੈਗੀ ਤੁਹਾਡੇ ਕੋਲ
ਕੱਲ੍ਹ ਕੋਈ 1.75 ਕੁਆਂਟਲ ਗੁੜ ਕੱਢਿਆ ਸੀਗਾ, ਪਹਿਲੇ ਦਿਨ ਸੀਗਾ, 1.75 ਕੁਆਂਟਲ ਜਿਹੜਾ ਲੋਕੀ ਬੈਠ ਕੇ ਲੈ ਕੇ ਗਏ ਆ।
ਕੱਲ ਜਿੰਨਾ ਨਿਕਲਿਆ।
ਕੱਲ੍ਹ ਜਿੰਨਾ ਨਿਕਲਿਆ, ਇੱਕ ਟਿੱਕੀ ਵੀ ਅੰਦਰ ਨਹੀਂ ਜਾਂਦੀ ਗੁੜ ਦੀ ਸਾਡੀ।
ਤੇ ਮੈਂ ਇੱਕ ਗੱਲ ਹੋਰ ਦੱਸ ਦਵਾਂ ਵੀ ਇਹਨਾਂ ਦੇ ਗੁੜ ਦੀ ਹੋਰ ਏਡੀ ਖਾਸੀਅਤ ਇਹ ਆ ਕਿ ਲੋਕੀ ਜਿਹੜੇ ਆ ਉਹ ਕਈ ਵਾਰੀ ਇਹਨਾਂ ਦਾ ਨਾਂ ਲੈ ਕੇ ਜਿਹੜਾ ਵੇਚ ਦਿੰਦੇ ਨੇ ਵੀ ਇਹ ਉਹਨਾਂ ਦਾ ਹੀ ਗੁੜ ਆ, ਪਰ ਇਹਨਾਂ ਕੋਲੋਂ ਇੱਥੇ ਖੂਹ ਦੇ ਉੱਤੇ ਹੀ ਇਹਨਾਂ ਤੋਂ ਡਿਮਾਂਡ ਨਹੀਂ ਪੂਰੀ ਹੁੰਦੀ। ਤੋਂ ਇੰਨਾ ਮਤਲਬ ਵਧੀਆ ਜਿਹੜਾ ਰਿਸਪੌਂਸ ਆ। ਮੈਂ ਕਹਿਣਾ ਇਹ ਚਾਹੁੰਦਾ ਕਿ ਜੇ ਡਟ ਕੇ ਸਰ ਕੰਮ ਕੀਤਾ ਜਾਵੇ ਤੇ ਉਹ ਇੱਕ ਵਧੀਆ ਜਾਣੀ ਕਿ ਆਪਾਂ ਉਹਨੂੰ ਇੱਕ ਕੰਮ ਦੇ ਤੌਰ ਤੇ, ਕਿੱਤੇ ਦੇ ਤੌਰ ਤੇ ਲੈ ਸਕਦੇ ਹਾਂ, ਲੈ ਸਕਦੇ।
ਲੈ ਸਕਦੇ ਹਾਂ, ਬਿਲਕੁਲ ਲੈ ਸਕਦੇ ਹਾਂ। ਬਹੁਤ ਵਧੀਆ ਕਿੱਤਾ ਹੈਗਾ, ਬਹੁਤ ਵਧੀਆ ਕਿੱਤਾ ਹੈਗਾ, ਇਹਦੇ 'ਚ ਕੋਈ ਮਾੜੀ ਚੀਜ਼ ਨਹੀਂ ਹੈਗੀ।
ਕਿੱਤਾ ਹੈਗਾ ਇਹ ਚੰਗਾ ਜੀ।
ਆਮਦਨ ਦਾ ਸਾਧਨ ਵੀ ਹੈਗਾ ਆ ਔਰ 4-5 ਬੰਦਿਆਂ ਨੂੰ ਰੁਜ਼ਗਾਰ ਵੀ ਮਿਲਿਆ ਹੋਇਆ, ਦਿਹਾੜੀਦਾਰ ਉਹ ਵੀ ਰੁਜ਼ਗਾਰ ਪ੍ਰਾਪਤ ਕੀਤਾ ਹੋਇਆ।
ਤੁਹਾਡਾ ਵੇਲਣਾ ਕਿੰਨਾ ਚਿਰ ਚੱਲ ਜਾਂਦਾ?
ਮੇਰਾ ਵੇਲਣਾ ਕੋਈ 1.5 ਮਹੀਨਾ ਪਹਿਲਾਂ ਚੱਲਿਆ ਸੀ, ਹੁਣ ਕੱਲ੍ਹ ਚੱਲਿਆ ਆ ਤੇ 15 ਮਾਰਚ ਤੱਕ ਚੱਲਣਾ ਹੈਗਾ। ਮੇਰਾ ਘਰ ਦਾ ਹੀ ਗੰਨਾ ਜਿੰਨਾ ਹੁੰਦਾ ਮੈਂ ਉਹ ਹੀ ਪੀੜਨਾ, ਮੁੱਲ ਗੰਨਾ ਮੈਂ ਬਿਲਕੁਲ ਨਹੀਂ ਲੈਣਾ ਹੈਗਾ।
ਤੁਸੀਂ ਬਾਹਰੋਂ ਨਹੀਂ ਲੈਂਦੇ ਗੰਨਾ?
ਬਾਹਰੋਂ ਗੰਨਾ ਬਿਲਕੁਲ ਨਹੀਂ, ਗੰਨਾ ਵੀ ਬਾਹਰੋਂ ਨਹੀਂ ਲਿਆ, ਸਿਰਫ ਆਪਦੇ ਖੱਤਿਆਂ ਵਿੱਚ ਬੀਜੇ ਹੋਏ ਗੰਨੇ ਦਾ ਹੀ ਗੁੜ ਬਣਾਈਦਾ।
ਗੰਨੇ ਦਾ ਜਿਹੜਾ ਤੁਹਾਡਾ ਬੀਜ ਆ ਉਹ ਤੁਸੀਂ ਕਿਹੜਾ ਯੂਜ਼ ਕਰਦੇ ਆ?
ਉਹ 85 ਵੀ ਯੂਜ 85 ਨਹੀਂ, ਮੇਰਾ ਆਪ ਦਾ ਗੰਨਾ, ਮੈਂ ਆਪ ਦਾ ਜੋ ਗੰਨਾ ਪੀੜ ਰਿਹਾ ਉਹਦੇ ਵਿੱਚੋਂ ਹੀ ਬੀਜ ਰੱਖਣਾ ਹੈਗਾ, ਉਹਦੇ ਵਿੱਚੋਂ ਹੀ ਆਪਣਾ ਹੀ ਬੀਜ ਰੱਖੀਦਾ।
85 ਮਤਲਬ ਯੂਨੀਵਰਸਿਟੀ ਵਗੈਰਾ ਤੋਂ ਲੈਂਦੇ ਹੋ ਜਾਂ ਵੀ ਰੱਖਣਾ ਆਪਣਾ ਰੱਖਣਾ? ਤੁਸੀਂ ਕੋਈ ਦਵਾਈ ਦਵਾਈ ਗੰਨਿਆਂ ਨੂੰ ਆਰਗੈਨਿਕ ਆ, ਕੁਦਰਤੀ ਹੈ ਜਾਂ?
ਔਰਗੈਨਿਕ ਪੂਰਾ, ਕੋਈ ਦਵਾਈ ਨਹੀਂ, ਖਾਦ ਬਹੁਤ ਘੱਟ ਜਿਹੜੀ ਆ, ਯੂਰੀਆ ਬਿਲਕੁਲ ਨਹੀਂ ਵਰਤੀ ਜਾਂਦੀ ਹੈਗੀ ਆ,
ਅੱਛਾ ਜੀ, ਤੁਹਾਡੇ ਤੁਸੀਂ ਖਾਦ ਵਗੈਰਾ ਵੀ ਘੱਟ ਵਰਤ?
ਨਹੀਂ ਯੂਜ ਕਰਦੇ ਅਸੀਂ, ਢੇਰ ਮਿੱਟੀ ਉਹ ਯੂਜ ਕਰੀਦੀ ਆ।
ਅੱਛਾ ਜੀ, ਤੇ ਤੁਸੀਂ ਕੋਈ ਦਵਾਈਆਂ ਨਹੀਂ ਪਾਉਂਦੇ ਤੇ ਉਹਦੇ ਨਾਲ ਝਾੜ ਨਹੀਂ ਘਟ ਜਾਂਦਾ ਤੁਹਾਡਾ?
ਹਾਂਜੀ, ਦਵਾਈ ਨਹੀਂ, ਨਹੀਂ ਇਹ ਸਹੀ। ਅਸੀਂ ਗਾਈਆਂ ਦੇ ਪਿਸ਼ਾਬ ਦੀ ਜਿਹੜੀ ਆ ਸਪਰੇਅ ਵੀ ਕਰਦੇ ਹਾਂ ਕਮਾਦੀ ਦੇ ਉੱਪਰ, ਉਹਦੇ ਨਾਲ ਬਿਮਾਰੀ ਜਿਹੜੀ ਰੁਕਦੀ ਹੈਗੀ।
ਅੱਛਾ ਜੀ, ਅੱਛਾ ਜੀ, ਸਪਰੇਅ ਕਰ ਦਿੰਦੇ।
ਹਾਂਜੀ ਹਾਂਜੀ।
ਤੇ ਇਹਦੇ ਨਾਲ ਝਾੜ ਨਹੀਂ ਤੁਹਾਡਾ ਘਟਦਾ ਵੀ ਇਦਾਂ ਵੀ ਯਾਰ ਆਪਾਂ ਤਾਂ ਦਵਾਈ ਨਹੀਂ ਪਾਈ, ਆਪਾਂ ਗੰਨਾ ਖਰਾਬ ਹੁੰਦਾ?
ਨਹੀਂ, ਝਾੜ ਸਾਨੂੰ ਜ਼ਿਆਦੀ ਮਿਲਾਉਣ ਦੀ ਕਮਾਦੀ ਲੋੜ ਨਹੀਂ ਪੈਂਦੀ। ਜੇ ਜ਼ਿਆਦਾ ਕਮਾਦੀ ਦੀ ਮਿਲਾਉਂਦੇ ਆ ਤੇ ਉਹਦੇ ਨਾਲ ਕਮਾਦੀ ਡਿੱਗਦੀ ਆ, ਡਿੱਗ ਕੇ ਜਿਹੜਾ ਗੰਨਾ ਸਾਡਾ ਖਰਾਬ ਹੁੰਦਾ, ਗੁੜ ਦਾ ਜਿਹੜਾ ਮਟੀਰੀਅਲ ਉਹ ਬਾਹਲਾ ਵਧੀਆ ਜਿਹੜਾ ਨਹੀਂ ਬਣਦਾ ਹੈਗਾ।
ਨਹੀਂ ਮੰਨਦਾ।
ਜਿੰਨੀ ਮਧਰੀ ਹਿਸਾਬ ਦੀ ਕਮਾਦੀ ਰੱਖ ਕੇ ਹੀ ਇਹਦਾ ਮਟੀਰੀਅਲ ਬਣਦਾ। ਮਿਲ ਦੇ ਹੱਕ ਨੂੰ ਜ਼ਰੂਰ ਉਹ 'ਚ ਨੁਕਸਾਨ ਹੁੰਦਾ, ਪਰ ਗੁੜ ਦੇ ਹੱਕ ਨੂੰ ਜਿਹੜਾ ਨੁਕਸਾਨ ਸਾਡਾ ਨਹੀਂ ਹੁੰਦਾ ਹੈਗਾ।
ਗੁੜ ਦੇ ਮਾਮਲੇ ਜਾਣੀ ਮਧਰੀ ਜਿਹੜੀ ਕਮਾਦੀ ਆ ਉਹ ਜ਼ਿਆਦਾ ਵਧੀਆ।
ਮਧਰੀ ਕਮਾਦੀ ਰੱਖਣੀ ਪੈਂਦੀ। ਹਾਂਜੀ
ਇੱਕ ਮੈਂ ਛੋਟੀ ਜਿਹੀ ਮੈਨੂੰ ਹੋਰ ਵੀ ਦੱਸਿਓ, ਮੇਰਾ ਸਵਾਲ ਇਹ ਹੈ, ਜਿੱਦਾਂ ਤੁਸੀਂ ਆਰਗੈਨਿਕ ਕਹਿੰਦੇ ਆ, ਇੱਕ ਤੇ ਤੁਹਾਡਾ ਇਹ ਪੈਰਾਮੀਟਰ ਰਹਿ ਗਿਆ ਵੀ ਤੁਸੀਂ ਉਹਨੂੰ ਕੋਈ ਜ਼ਹਿਰਾਂ ਕੋਈ ਖਾਦਾਂ ਜਿਹੜੀਆਂ ਨਹੀਂ ਪਾ ਰਹੇ, ਬਹੁਤ ਘੱਟ ਤੁਸੀਂ ਕਹਿੰਦੇ ਯੂਜ਼ ਕਰੀਦਾ।
ਹਾਂਜੀ।
ਤੁਸੀਂ ਸਾਫ਼ ਕਰਨ ਲਈ ਗੁੜ ਕੀ ਵਰਤਦੇ ਹੋ?
ਸਾਫ਼ ਕਰਨ ਲਈ ਸਿਰਫ ਸਕਲਾਈ ਆਪਦੀ ਘਰ ਦੀ ਬੀਜੀ ਹੋਈ ਆ, ਉਹ ਸਕਲਾਈ ਵਰਤਦੇ ਜਾਂ ਇੱਕ ਚਮਚ ਜਿਹੜਾ ਇੱਕ ਪਾਦਾ ਮਿੱਠੇ ਸੋਡੇ ਦਾ ਵਰਤਦੇ ਹਾਂ।
ਮਿੱਠੇ ਸੋਡੇ ਤੋਂ ਸਾਰੇ ਇੱਕ ਗੱਲ ਮੈਨੂੰ ਯਾਦ ਆਈ ਆ, ਅਸੀਂ ਬਹੁਤ ਦਿਨਾਂ ਤੋਂ ਨੋਟ ਕਰ ਰਹੇ ਹਾਂ ਕਿ ਬਹੁਤ ਸਾਰੇ ਦੋਸਤ ਇਦਾਂ ਦੇ ਵੀ ਆ ਜਿਹੜੇ ਕਹਿੰਦੇ ਕਿ ਮਿੱਠਾ ਸੋਡਾ ਅਸੀਂ ਨਹੀਂ ਲਾਉਂਦੇ। ਮਿੱਠਾ ਸੋਡਾ ਲਾਉਣ ਦਾ ਕੋਈ ਨੁਕਸਾਨ ਹੁੰਦਾ?
ਨੁਕਸਾਨ ਕੋਈ ਨਹੀਂ ਹੁੰਦਾ ਜੀ।
ਅੱਛਾ ਜੀ,
ਆਪਣੇ ਸਰੀਰ ਲਈ ਮਿੱਠਾ ਸੋਡਾ ਆਪਾਂ ਨੂੰ ਉੱਦਾਂ ਵੀ ਖਾਣਾ ਪੈਂਦਾ, ਜੋ ਪਾਚਨ ਸ਼ਕਤੀ ਨੂੰ ਵੀ ਸਾਡੀ ਨੂੰ ਵਧਾਉਂਦਾ ਹੈ।
ਜੀ
ਮੇਰੇ ਕੋਲ ਐਨੀਮਲਸ ਹੈਗੇ ਆ, ਮੈਂ ਉਹਨਾਂ ਦੀ ਫੀਡ ਦੇ ਵਿੱਚ ਵੀ ਜਿਹੜਾ ਮਿੱਠਾ ਸੋਡਾ ਸਾਨੂੰ ਮਿਲਾਉਣਾ ਪੈਂਦਾ ਆ ਹਾਜ਼ਮੇ ਵਾਸਤੇ ਉਹਨਾਂ ਦੇ।
ਲਾਉਂਦੇ ਆ। ਅੱਛਾ ਜੀ, ਤੇ ਉਹ ਕੋਈ ਨੁਕਸਾਨ ਤੇ ਹੈ ਨਹੀਂ।
ਹਾਂਜੀ
ਮੈਂ ਉਹੀ ਮੇਰੇ ਇੱਕ ਸਵਾਲ ਰਹਿੰਦਾ ਸੀ ਵੀ ਗੁੜ ਵਾਲੇ ਜਿਹੜੇ ਆ ਉਹ ਇਸ ਗੱਲ ਨੂੰ ਕਹਿੰਦੇ ਕਿ ਅਸੀਂ ਮਿੱਠਾ ਸੋਡਾ ਨਹੀਂ ਲਾਉਂਦੇ, ਪਰ ਮਿੱਠਾ ਸੋਡਾ ਲਾਉਣ ਦਾ ਨੁਕਸਾਨ ਕੀ ਹੈ?
ਜੀ, ਨੁਕਸਾਨ ਕੋਈ ਨਹੀਂ ਹੈਗਾ। ਜੇ ਕਿਸੇ ਨੇ ਨਾ ਲਵਾਉਣਾ ਹੋਵੇ, ਕੋਲ ਬੈਠ ਕੇ ਅਗਲਾ ਬਣਾ ਲਵੇ, ਅਸੀਂ ਨਹੀਂ ਵੀ ਲਾਉਂਦੇ, ਥੋੜ੍ਹਾ ਜਿਹਾ ਰੰਗ ਨੂੰ ਫਰਕ ਪੈਂਦਾ ਆ, ਹੋਰ ਕੋਈ ਉਹਨਾਂ ਫਰਕ ਨਹੀਂ ਪੈਂਦਾ ਹੈਗਾ ਮਿੱਠੇ ਸੋਡੇ ਨਾਲ।
ਜੀ ਤੇ ਬਾਅਦ ਵਿੱਚ ਕਿਤੇ ਉਹ ਗੁੜ ਜਿਹੜਾ ਆ ਉਹ ਬਾਅਦ ਵਿੱਚ ਢਲਕ ਤਾਂ ਨਹੀਂ ਜਾਂਦਾ ਜਾਂ?
ਨਹੀਂ, ਬਿਲਕੁਲ ਨਹੀਂ ਢਲਕਦਾ, ਕੋਈ ਨੁਕਸਾਨ ਨਹੀਂ।
ਅੱਛਾ ਜੀ।
ਜੇ ਨਾ ਵੀ ਲਾਓ, ਗੁੜ ਦਾ ਥੋੜ੍ਹਾ ਜਿਹਾ ਰੰਗ ਨੂੰ ਫਰਕ ਪਊਗਾ ਤੇ ਪਰ ਉੱਦਾਂ ਉਹਦਾ ਨੁਕਸਾਨ ਕੋਈ ਨਹੀਂ ਹੁੰਦਾ।
ਜੀ। ਕਿੰਨੇ ਕੁ ਖੱਤੇ ਬੀਜਦੇ ਹੋ ਸਰ?
ਮੇਰੇ ਘੱਟ ਤੋਂ ਘੱਟ 3 ਤੋਂ ਲੈ ਕੇ 4 ਖੱਤੇ ਹਰੇਕ ਸਾਲ ਕਮਾਦੀ ਦੇ ਹੁੰਦੇ, 85 ਵੀ ਦੇ ਇਕੱਲੇ।
85 ਵੀ
ਹਾਂਜੀ, ਜੋ ਬਾਕੀ ਗੰਨਾ ਜਿਹੜਾ ਮੇਰੇ ਕਾਲੀ ਜ਼ਮੀਨ 'ਚ ਹੁੰਦਾ ਉਹ ਮੈਂ ਮਿੱਲੇ ਦੇ ਕੇ ਆਉਣਾ, ਮਿਲ ਦਿੰਦੇ।
ਉਹ ਤੁਸੀਂ ਮਿਲ ਦਿੰਦੇ ਹੋ। ਤੇ ਤੁਸੀਂ ਕਦੇ ਇਹ ਨਹੀਂ ਸੋਚਿਆ ਵੀ ਆਪਾਂ ਇਸ ਕੰਮ ਨੂੰ ਹੋਰ ਫਿਰ ਵੱਡਾ ਕਰ ਲੈਣੇ, ਕਿਉਂਕਿ ਡਿਮਾਂਡ ਤੁਹਾਡੇ ਤੋਂ ਪੂਰੀ ਨਹੀਂ ਹੁੰਦੀ, ਇਹ ਤਾਂ ਮੈਨੂੰ ਵੀ ਪਤਾ।
ਡਿਮਾਂਡ ਪੂਰੀ ਨਹੀਂ ਹੋਈ ਗਈ, ਪਰ ਕੋਸ਼ਿਸ਼ ਹੈ 2 ਸਾਲ ਤੋਂ ਬਾਅਦ ਸ਼ਾਇਦ ਇਹਨੂੰ ਕਰੀਏ, ਥੋੜ੍ਹਾ ਜਿਹਾ ਵਧਾਉਣ ਦੀ ਕੋਸ਼ਿਸ਼ ਕਰਾਂਗੇ ਜ਼ਰੂਰ।
<laughs> ਅੱਛਾ ਅੱਛਾ ਜੀ। ਕੋਈ ਵੱਡਾ ਤਾਮਝਾਮ ਨਹੀਂਗਾ ਇੱਥੇ ਵੇਲਣੇ ਤੇ ਇਹਨਾਂ ਦੇ ਖੂਹ ਤੇ, ਸਧਾਰਨ ਕਿਸਮ ਨਾਲ ਇਹਨਾਂ ਨੇ ਸੈਟਅਪ ਕੀਤੀ ਹੋਈ ਆ। ਕੋਈ ਇਦਾਂ ਨਹੀਂ ਲੱਗਦਾ ਕਿ ਅਸੀਂ ਪਤਾ ਨਹੀਂ ਕਿੱਡੀ ਕੁ ਫੈਕਟਰੀ 'ਚ ਆ ਗਏ ਆ। ਤੋ ਮੇਰੇ ਦਿਖਾਉਣ ਦਾ ਮਕਸਦ ਕੀ ਆ ਕਿ ਆਪਾਂ ਸਧਾਰਨ ਪੱਧਰ ਤੇ, ਛੋਟੇ ਪੱਧਰ ਤੇ ਥੋੜੇ ਖਰਚੇ ਨਾਲ ਵੀ ਕੰਮ ਸ਼ੁਰੂ ਕਰ ਸਕਦੇ ਆ।
ਬਿਲਕੁਲ ਕਰ ਸਕਦੇ ਜੀ, ਸਿਰਫ ਹੋ ਸਕਦਾ ਸਿਰਫ ਅੱਜ ਜੋ ਵੇਲਣਾ ਤੁਸੀਂ ਦੇਖ ਰਹੇ ਆ, ਪਰ ਇਹਦੀ ਕੀਮਤ ਜਿਹੜੀ ਇਸ ਟਾਈਮ ਤੁਸੀਂ ਨਵਾਂ ਲਓ ਤਾਂ ਮੇਰਾ 1.5 1.75 ਲੱਖ ਹੈਗੀ ਆ।
ਹੋ ਸਕਦਾ ਜੀ। ਆਜੋ ਜੀ, ਦਿਖਾਈਏ ਮਾੜਾ ਜਿਹਾ ਸਾਰਾ ਦਿਖਾ ਦਿਓ।
ਇਹ ਤਾਂ ਮੈਨੂੰ ਵੈਸੇ ਮੇਰੇ ਬਾਪੂ ਦੀ ਦੇਣ ਜਿਹੜੀ ਮਿਲੀ ਹੋਈ ਆ, ਮੈਂ ਉਹੀ ਯੂਜ਼ ਕਰ ਰਿਹਾ।
ਤੁਹਾਡੇ ਕੋਲ ਆ ਵੇਲਣਾ ਵੀ ਬਹੁਤ ਸੋਹਣਾ ਆ ਜੀ, ਇਹ ਕਮਾਲ ਦਾ ਵੇਲਣਾ ਆ ਇਹ। ਅੱਛਾ ਜੀ, ਇਹ ਪੁਰਾਤਨ ਆ ਜੀ ਤੁਹਾਡਾ?
ਹਾਂਜੀ, ਮੇਰੇ ਬਾਪੂ ਤੋਂ ਮਿਲਿਆ ਹੋਇਆ ਹੈ।
ਇਹ ਕਿੰਨੇ ਕੁ ਸਾਲ ਪੁਰਾਣਾ ਹੋਊ ਜੀ ਇਹ?
ਇਹ ਘੱਟ ਤੋਂ ਘੱਟ ਮੇਰਾ ਖਿਆਲ ਜੀ 35 ਸਾਲ ਪੁਰਾਣਾ ਹੋਊਗਾ।
ਇਹੀ ਜਿਹੜਾ ਵੇਲਣਾ ਆ।
ਯੈਸ,
ਅੱਛਾ ਜੀ, ਠੀਕ ਆ। ਇਹ ਆਪਣੇ ਇੱਥੇ ਦਾ ਬਣਿਆ ਹੋਇਆ ਸੀਗਾ ਜਾਂ?
ਇਹ ਬਹਿਰਾਮ ਦਾ ਬਣਿਆ ਹੋਇਆ, ਬਹਿਰਾਮ ਤੋਂ ਲਿਆਂਦਾ ਸੀਗਾ।
ਅੱਛਾ ਜੀ, ਬਹਿਰਾਮ ਦਾ ਆ। ਓਕੇ, ਠੀਕ ਆ। ਤੇ ਸਰ ਕੀ ਕੀ ਪ੍ਰੋਸੈਸ ਜਿਹੜਾ ਤੁਹਾਡਾ ਆ, ਆਪਾਂ ਪ੍ਰੋਸੈਸ ਮਾੜਾ ਜਿਹਾ ਦਿਖਾ ਸਕਦੇ ਹਾਂ? ਅੱਛਾ,
ਪਹਿਲਾ ਪ੍ਰੋਸੈਸ ਇਹਦਾ ਇਹੀ ਆ, ਵੇਲਣੇ ਵਿੱਚ ਦੀ ਜਿਹੜੀ ਰਸ ਕੱਢੀ ਜਾਂਦੀ ਹੈਗੀ ਆ।
ਤੁਸੀਂ ਸਿਰਫ ਇੱਕ ਦਿਨ ਪਹਿਲਾਂ ਛਿੱਲਿਆ ਆ ਜਿੰਨਾ ਵੀ ਨਾ ਕਮਾਦ ਤਿਆਰ ਕੀਤਾ।
ਇੱਕ ਦਿਨ ਪਹਿਲਾਂ ਦਾ ਗੰਨਾ ਛਿੱਲਿਆ ਹੋਇਆ ਯੂਜ਼ ਕਰਦੇ ਆ। ਸਾਡੇ ਰੋਜ਼ ਬੰਦੇ ਛਿੱਲ ਰਹੇ ਆ, ਸ਼ਾਮ ਨੂੰ ਰੋਜ਼ ਇਸ ਟਾਈਮ ਹੁਣ ਟਰੈਲੀ ਆ ਰਹੀ ਆ ਕੱਲ੍ਹ ਵਾਸਤੇ, ਆਹੀ ਗੰਨਾ ਸਾਡੇ ਕੋਲ ਪਿਆ ਹੈਗਾ।
ਅੱਛਾ ਜੀ, ਅੱਛਾ ਜੀ,
ਲੇਬਰ ਜੀ 4 ਬੰਦੇ ਸਾਡੇ ਕੋਲ ਆ ਇੱਥੇ ਕੰਮ ਕਰ ਰਹੇ ਆ, ਠੇਕੇ ਤੇ ਕੀਤੇ ਹੋਏ ਆ ਇਹ ਸਾਰੇ, ਤੇ 2 ਬੰਦੇ ਸਾਡੇ ਕੋਲ ਜਿਹੜੇ ਖੇਤ ਦੇ ਵਿੱਚ ਆ ਉਹ ਲੱਗੇ ਹੋਏ ਕਮਾਦੀ ਛਿੱਲਣ ਵਾਸਤੇ।
ਅੱਛਾ ਜੀ, ਠੀਕ ਹੈ ਜੀ, ਅੱਛਾ ਜੀ, ਜੀ, ਅੱਛਾ ਜੀ, ਉਧਰ ਆ।
ਹਾਂਜੀ,
ਤੇ ਖਰਚਾ ਨਿਕਲ ਜਾਂਦਾ ਫਿਰ?
ਖਰਚਾ ਨਿਕਲਦਾ ਜੀ, ਬਿਲਕੁਲ ਨਿਕਲਦਾ, ਇਹ 'ਚ ਕੋਈ ਸ਼ੱਕ ਨਹੀਂ ਹੈਗੀ ਸਾਨੂੰ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਵੇਲਣਾ ਸਟਾਰਟ ਆ ਤੇ ਮਾਲੜੀ ਸਾਹਿਬ ਦਿਖਾ ਰਹੇ ਆ ਕਿ ਹੁਣ ਆਹ ਲਓ ਜੀ, ਤੁਸੀਂ ਰਸ ਜਿਹੜੀ ਆ ਇੱਧਰ ਆਉਂਦੀ ਆ ਨਾ ਤੁਹਾਡੇ ਕੋਲ, ਫਿਰ
ਹਾਂਜੀ,
ਇੱਧਰ ਡਰਮ ਤੋਂ ਫਿਰ ਤੁਸੀਂ ਉੱਧਰ ਲੈ ਕੇ ਜਾਂਦੇ ਹੋ?
ਡਰਮ ਤੋਂ ਪੀਪਿਆਂ ਰਾਹੀਂ ਉੱਧਰ ਚਲੇ ਜਾਂਦੀ ਹੈ ਪੀਪਿਆਂ।
ਅੱਛਾ, ਪੀਪਿਆਂ ਰਾਹੀਂ ਲੈ ਕੇ ਜਾਂਦੇ।
ਸਰ ਬਿਲਕੁਲ ਪਿਛਲੇ ਰਿਵਾਜ ਦੇ ਨਾਲ ਕੜਾਹਾ ਔਰ ਕੜਾਹੀ ਆ, ਕੋਈ ਸਾਡਾ ਇਸ ਤੋਂ ਵੱਧ ਜਿਹੜਾ ਆ ਭਾਂਡਾ ਨਹੀਂ ਹੈਗਾ।
ਅੱਛਾ ਜੀ, ਜੀ,
ਉਹੀ ਰਿਵਾਜ ਆ ਪੁਰਾਣਾ ਸਮਝ, ਜੋ 100 ਸਾਲ ਪਹਿਲਾਂ ਇਸੇ ਤਰ੍ਹਾਂ ਹੀ ਕੱਢਿਆ ਜਾਂਦਾ ਸੀਗਾ ਤੇ ਉਹੀ ਤਰੀਕਾ ਸਾਡੇ ਕੋਲ ਤਕਨੀਕ ਹੈਗੀ ਆ।
ਅੱਛਾ ਜੀ, ਉਹੀ ਤਕਨੀਕ ਹੈ। ਇੱਥੋਂ ਹੁਣ ਗਰਮ ਹੋਈ ਰਸ ਜਿਹੜੀ ਆ ਉਹ ਇੱਧਰ ਜਾ ਰਹੀ।
ਉਹ ਅੱਗੇ ਜਾ ਰਹੀ ਆ, ਉੱਥੇ ਹੁਣ ਪੱਤ ਨਿਖਾਰ ਦੇਣੀ ਹੈਗੀ ਆ।
ਠੀਕ ਹੈ ਜੀ। ਤੁਸੀਂ ਬਹੁਤ ਜ਼ਿਆਦਾ ਨਹੀਂ ਮੈਂ ਦੇਖ ਰਿਹਾ ਵੀ ਕੜਾਹੇ ਲਾਏ ਹੋਏ ਵੀ ਇੱਧਰ ਅਸੀਂ ਆਹ ਕਰਦੇ, ਇੱਧਰ ਆਹ ਕਰਦੇ, ਇੱਧਰ ਆਹ ਕਰਦੇ, ਕੁਝ ਜ਼ਿਆਦਾ ਨਹੀਂ।
ਪਰ ਜੀ ਉਹ ਕੜਾਹੇ ਜਿਹੜੇ ਆ ਜੋ ਰੋਡ ਦੇ ਉੱਪਰ ਵੇਲਣੇ ਚੱਲ ਰਹੇ ਆ ਉਹ ਯੂਜ਼ ਕਰਦੇ ਆ, ਉਹਨਾਂ ਦੇ ਵਿੱਚ ਪੱਤ ਜਦੋਂ ਕੱਢ ਰਹੇ ਆ ਝੋਕਣ ਵਾਲੇ ਬੰਦੇ ਨੂੰ ਬਿਲਕੁਲ ਪਤਾ ਨਹੀਂ ਹੁੰਦਾ।
ਹੂੰ
ਉਹ ਕੀ ਕਰਦੇ ਆ, ਪਿੱਛੋਂ ਕੱਚੀ ਜਦੋਂ ਪੱਤ ਨੂੰ ਸੇਕ ਲੱਗਣ ਲੱਗਦਾ ਆ, ਉਹ ਪਿੱਛੋਂ ਕੱਚੀ ਰਸ ਜਿਹੜੀ ਚੱਕ ਕੇ ਉਹ ਪੱਕੇ ਹੋਏ ਗੁੜ ਦੇ ਵਿੱਚ ਪਾ ਦਿੰਦੇ ਆ, ਉਹੀ ਜਿਹੜਾ ਨੁਕਸਾਨ ਕਰਦੀ ਆ।
ਅੱਛਾ ਜੀ। ਅੱਛਾ ਜੀ।
ਹਾਂਜੀ, ਅਸੀਂ ਉਹ ਕੰਮ ਬਿਲਕੁਲ ਨਹੀਂ, ਜਦੋਂ ਵੀ ਅਸੀਂ ਪੱਤ ਕੱਢਣੀ ਆ, ਸਾਡਾ ਝੁਲਕਾ ਬਿਲਕੁਲ ਬੰਦ ਹੋਣਾ, ਬੰਦ ਕਰਕੇ ਬਹੁਤ ਹੀ ਹੌਲੀ ਤਰੀਕੇ ਨਾਲ ਇਹ ਬਾਹਰ ਕੱਢੀ ਜਾਣੀ ਹੈ।
ਹੂੰ। ਅੱਛਾ ਜੀ।
ਹਾਂਜੀ,
ਕਿ ਤੇ ਜਿਹੜਾ ਜਾਣੀ ਕਿ ਗੁੜ ਦੇ ਵਿੱਚ ਇੱਕ ਇਹ ਵੀ ਆ ਕਿ ਜਾਣੀ ਝੁਲਕਾ ਜਿਹੜਾ ਪਾ ਰਿਹਾ, ਝੋਕਾ ਪਾ ਰਿਹਾ ਬੰਦਾ, ਉਹਦਾ ਇਹ ਦੇਖਣਾ ਜ਼ਰੂਰੀ ਆ।
ਉਹਦਾ ਦੇਖਣਾ ਬਹੁਤ ਜ਼ਰੂਰੀ ਆ। ਜਦੋਂ ਗੁੜ ਪੱਕ ਜਾਂਦਾ ਆ, ਉਦੋਂ ਪੱਤ ਨੂੰ ਜੇ ਸੇਕ ਲੱਗ ਜਾਵੇ ਤਾਂ ਲੂਹ ਵੀ ਹੋ ਸਕਦਾ ਹੈਗਾ।
ਪਰ ਇਹਦੇ ਵਿੱਚ ਮੈਂ ਇਹੀ ਨੋਟ ਕਰ ਰਿਹਾ ਜਦੋਂ ਤੁਸੀਂ ਗੱਲ ਦੱਸੀ ਕਿ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਇੱਧਰ ਕੀ ਪ੍ਰੋਸੈਸ ਹੋ ਰਿਹਾ।
ਬਿਲਕੁਲ ਜੀ। ਹੁਣ ਉਹ ਨਿਖਾਰ ਹੋਣ ਲੱਗੀ ਆ, ਉਹਨੂੰ ਨਿਖਾਰਨ ਤੇ ਵੀ ਉਹ ਝੁਲਕੇ ਵਾਲੇ ਨੂੰ ਪਤਾ ਲੱਗਣਾ ਚਾਹੀਦਾ ਕਿ ਪੱਤ ਜ਼ਿਆਦਾ ਮੈਲ ਵਿੱਚ ਨਾ ਰਲੇ।
ਠੀਕ ਹੈ ਜੀ।
ਹਿਸਾਬ ਦਾ ਝੁਲਕਾ ਪਾ ਕੇ ਫਿਰ ਬਾਅਦ ਵਿੱਚ ਇਹ ਨਹੀਂ ਜੋ ਆਪਦੀ ਤਕਨੀਕ ਨਾਲ ਝੋਕਣਾ ਹੈ ਜਲਦੀ।
ਜੀ।
ਹੁਣ ਬੜਾ ਹੀ ਹਿਸਾਬ ਦੇ ਨਾਲ ਝੁਲਕਾ ਪਾਉਣਾ ਪੈਣਾ ਕਿ ਪੱਤ ਸਹੀ ਤਰੀਕੇ ਨਾਲ ਨਿਖਾਰ ਹੋ ਜਾਵੇ।
ਅੱਛਾ ਜੀ, ਜਾਣੀ ਬਹੁਤ ਵੱਡਾ ਰੋਲ ਹੈ ਝੋਕਾ ਦੇਣ ਨਾਲ ਜੀ।
ਬਹੁਤ ਵੱਡਾ ਰੋਲ ਆ ਝੋਕੇ ਦਾ ਵੀ।
ਜੀ ਠੀਕ ਹੈ। ਤੇ ਇੱਧਰ ਆ ਬਾਈ ਹੁਣੀ ਜਦੋਂ ਫਿਰ ਇੱਧਰੋਂ ਆਪਣੇ ਆ ਗਿਆ ਤੇ ਆ ਬਾਈ ਹੁਣੀ ਗੰਢ ਮਾਰਦੇ ਪਏ ਜੀ।
ਬਾਈ ਹੁਣੀ ਸਾਰਾ ਕੱਢ ਕੇ ਗੁੜ ਜਿਹੜਾ ਆ, ਉਹਨੂੰ ਫਿਰ ਰੰਬੇ ਦੇ ਨਾਲ ਜਿਹੜਾ ਆ ਗੁੜਦੇ ਹੈਗੇ ਆ।
ਜੀ। ਅੱਛਾ ਜੀ।
ਹੁਣ ਇਸ ਟਾਈਮ ਪੱਤ ਤੁਸੀਂ ਦੇਖ ਰਹੇ ਆ ਗੁੱਡ ਹੋ ਗਈ ਆ।
ਜੀ।
ਚਾਂਪ ਇਹਨੂੰ ਕਹਿੰਦੇ, ਚਾਂਡ ਲੈ ਰਿਹਾ ਆ, ਆਲੇ ਦੁਆਲੇ ਰੰਬਾ ਜਿਹੜਾ ਫੇਰਿਆ ਆ।
ਜੀ। ਜੀ।
ਉਸ ਤੋਂ ਬਾਅਦ ਇਹ ਹੁਣ ਸੁੱਕ ਜਾਣੀ ਆ, ਫਿਰ ਇਹਦੀਆਂ ਟੁਕੜੀਆਂ ਜਿਹੜੀਆਂ ਉਹ ਲਾਈਆਂ ਜਾਣੀਆਂ।
ਜੀ। ਜੀ ਜੀ ਜੀ। ਤਕਰੀਬਨ ਤਿਆਰ ਆ।
ਤਿਆਰ ਆ ਜੀ ਹੁਣ ਇਸ ਟਾਈਮ।
ਲਓ ਜੀ, ਜੇ ਕਿਸੇ ਦਾ ਮਨ ਕਰ ਰਿਹਾ ਹੀ ਹੋਣਾ ਆ ਖਾਣ ਨੂੰ ਤੇ ਆ ਜਾਓ ਜੀ, ਮੋਸਟ welcome. ਤੁਹਾਨੂੰ ਇਹਨਾਂ ਨੇ ਗੁੜ ਵੀ ਖਵਾ ਦੋਗੇ ਤਤਾ ਤਤਾ, ਤੇ ਨਾਲ ਤੁਸੀਂ ਵਿਜ਼ਿਟ ਕਰ ਸਕਦੇ ਆ ਤੇ ਦੇਖ ਸਕਦੇ ਆ ਕਿ ਬਹੁਤ ਸਧਾਰਨ ਤਰੀਕੇ ਦੇ ਨਾਲ ਕਿੰਨੇ ਵਧੀਆ ਤਰੀਕੇ ਨਾਲ ਆਪਾਂ ਕੰਮ ਇਹ ਸ਼ੁਰੂ ਵੀ ਕਰ ਸਕਦੇ ਆ, ਇਹਨੂੰ ਚਲਾ ਸਕਦੇ ਆ। ਪਲੱਸ ਇਹ ਬਹੁਤ ਨਾਮੀ ਮਤਲਬ ਬੰਦੇ ਨੇ ਵੀ, ਇਦਾਂ ਨਹੀਂ ਹੈਗਾ ਕਿ ਉਹ ਅਣਜਾਣ ਬੰਦੇ ਆ, ਤੇ ਬੜਾ ਐਕਸਪੀਰੀਅੰਸ ਹੈ ਇਹਨਾਂ ਦੇ ਕੋਲ। ਮੈਂ ਤਾਂ ਹੀ ਕਰਕੇ ਉਹੀ ਚੀਜ਼ ਵਿਖਾਉਣ ਦੇ ਲਈ ਇਸ ਵੇਲਣੇ ਦੇ ਉੱਤੇ ਆਇਆ। ਮੈਂ ਜਾਣਬੁੱਝ ਕੇ ਇੱਕ ਇਹਨਾਂ ਨੂੰ ਹੀ ਬੇਨਤੀ ਕਰੀ ਸੀ ਕਿ ਮੈਨੂੰ ਛੋਟੇ ਪੱਧਰ ਦੇ ਉੱਤੇ ਜਿੱਦਾਂ ਕੰਮ ਚੱਲਦਾ, ਬਹੁਤ ਵਧੀਆ ਚੱਲਦਾ, ਉਹ ਮੈਨੂੰ ਦਿਖਾਓ ਯਾਰ ਕਿਤੇ ਵੀ ਉਹ ਕਿੱਦਾਂ ਆ। ਹੁਣੀ ਦੇਖ ਲਓ ਜੀ, ਤੁਸੀਂ ਦੇਖ ਸਕਦੇ ਆ ਉਹ ਪੱਤ।
ਉਹ ਹੁਣ ਪੱਤ ਨਿਖਾਰ ਹੋਣ ਲੱਗੀ ਤੁਹਾਡੇ ਸਾਹਮਣੇ ਜੀ।
ਹਾਂਜੀ ਹਾਂਜੀ, ਨਿਖਾਰ ਹੋ ਰਹੀ ਹੈ ਜੀ, ਤੇ ਤਕਰੀਬਨ ਬਣਦਾ ਵੀ ਕੀ ਜਾਂਦਾ।
ਬਣਦਾ ਜੀ, ਵਿਕੀ ਜਾਂਦਾ, ਤੁਸੀਂ ਦੇਖ ਸਕਦੇ ਆ।
ਜੀ ਜੀ
ਆਹ ਸ਼ੱਕਰ ਜਿਹੜੀ ਸਵੇਰੇ ਦੋ ਪੱਤਾਂ ਬਣਾਈਆਂ ਸੀ ਮੈਂ, 28 ਤੋਂ 30 ਕਿਲੋ, 5 ਕਿਲੋ ਸ਼ੱਕਰ ਪਈ ਆ, ਬਾਕੀ ਕੋਈ ਵੀ ਮਾਲ ਹੈ ਨਹੀਂ।
ਜੀ। ਅੱਛਾ ਜੀ। ਅੱਛਾ ਜੀ।
ਰੇਟ ਇਸ ਤਰ੍ਹਾਂ ਸਾਡਾ 85 ਰੁਪਏ ਗੁੜ ਦਾ ਆ ਤੇ 100 ਰੁਪਏ ਜਿਹੜਾ ਸ਼ੱਕਰ ਦਾ ਰੱਖਿਆ ਹੋਇਆ।
ਅੱਛਾ ਜੀ। ਸ਼ੱਕਰ ਦਾ ਰੱਖਿਆ।
ਹਾਂਜੀ,
ਤੇ ਆਪਾਂ ਇੱਕੋ ਹੀ ਸਾਦਾ ਗੁੜ ਹੀ ਬਣਾਉਂਦੇ ਆ ਜਾਂ ਆਪਾਂ ਸੁੰਡ ਵਗੈਰਾ ਵਾਲਾ ਜਾਂ ਇਦਾਂ ਵੀ ਬਣਾਉਂਦੇ ਆ?
ਉਹ ਜੇ ਡਿਮਾਂਡ ਮੁਤਾਬਕ ਅਗਲੇ ਨੂੰ ਲੋੜ ਆਪਦਾ ਸਮਾਨ ਲਿਆ ਕੇ ਪਵਾ ਲਵੇ, ਅਸੀਂ ਬਣਾ ਕੇ ਆਪ ਦਾ ਘੱਟ ਵੇਚਿਆ ਹੈਗਾ।
ਅੱਛਾ ਜੀ।
ਤੇ ਜੇ ਕੋਈ ਬਹੁਤ ਲੋਕੀ ਆਉਂਦੇ ਸਾਡੇ ਕੋਲ, ਉਹ ਆਪਦਾ ਸਮਾਨ ਲੈ ਆਉਂਦੇ ਆ ਤੇ ਵਿੱਚ ਪਵਾ ਕੇ ਲੈ ਜਾਂਦੇ ਆ।
ਉਹ ਆ ਕੇ ਲੈ ਜਾਂਦੇ ਨੇ। ਇਹ ਵੀ ਆਪਾਂ ਤਿਆਰ ਡਿਮਾਂਡ ਤੇ ਕਰਦੇ ਹਾਂ।
ਹਾਂਜੀ ਹਾਂਜੀ, ਡਿਮਾਂਡ ਤੇ ਅਗਲਾ ਆਪ ਕੋਲ ਖੜ ਕੇ ਪਵਾ ਕੇ ਲੈ ਜਾਂਦਾ। ਰੇਟ ਉਹੀ, ਅਸੀਂ ਸਮਾਨ ਅਗਲਾ ਆਪਦਾ ਲੈ ਆਵੇ, ਅਸੀਂ ਆਪਦੇ ਉਹੀ 85 ਰੁਪਏ ਦੇ ਹਿਸਾਬ ਨਾਲ ਲੈਣਾ ਸਮਾਨ ਅਗਲੇ ਦਾ।
ਸਮਾਨ ਤੁਹਾਡਾ। ਠੀਕ ਹੈ ਜੀ, ਸਮਾਨ ਤੁਹਾਡਾ। ਜਾਣੀ ਕਿ ਇਹ ਹੈ ਕਿ ਆਪਣਾ ਜਿਹੜਾ ਕੰਮਕਾਰ ਆ, ਇੱਕ ਤਾਂ ਵੱਡੀ ਚੀਜ਼ ਆ ਇੱਥੇ ਦੇਖਣ ਵਾਲੀ ਕਿ ਇੱਕ ਲੋਕਲ ਲੈਵਲ ਤੇ ਕੰਮ ਹੈ, ਛੋਟੇ ਪੱਧਰ ਤੇ ਕੰਮ ਹੈ, ਬਹੁਤ ਜ਼ਿਆਦਾ ਇਸ ਲਈ ਨਹੀਂ ਵਧਾ ਰਿਹਾ ਕਿ ਯਾਰ ਫਿਰ ਜਿਹੜਾ ਹੈਗਾ ਉਹ ਪੂਰਾ ਕਰਨ ਦੇ ਚੱਕਰ 'ਚ ਕਈ ਵਾਰੀ ਕੁਆਲਿਟੀ ਨਾਲ ਕੰਪਰੋਮਾਈਜ਼, ਤੇ ਕੁਆਲਿਟੀ ਜਿਹੜੀ ਹੈਗੀ ਆ ਉਹ ਫਿਰ ਦੇਣੀ ਕਈ ਵਾਰੀ ਔਖੀ ਹੋ ਜਾਂਦੀ।
ਕੁਆਲਿਟੀ ਬਿਲਕੁਲ, ਹਾਂਜੀ
ਤੇ ਸੋ ਜਿਹੜੇ ਦੋਸਤ ਇੰਟਰਸਟਿਡ ਹੈਗੇ, ਜਿਹੜੇ ਚਾਹੁੰਦੇ ਆ ਵੀ ਉਹਨਾਂ ਨੂੰ ਲੱਗਦਾ ਯਾਰ ਇਹ ਵੀ ਕੰਮ ਹੋ ਸਕਦਾ ਥੋੜਾ ਬਹੁਤਾ ਕਰਨਾ, ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਆਪਾਂ ਇੱਧਰ ਨੂੰ ਵੀ ਆਈਏ। ਕਾਰਨ ਆ ਪੰਜਾਬ ਦੇ ਵਿੱਚ ਇਸ ਵਕਤ ਵਧੀਆ ਗੁੜ ਦੀ ਬਹੁਤ ਵੱਡੇ ਪੱਧਰ ਤੇ ਜਿਹੜੀ ਆ ਉਹ ਮੰਗ ਆ, ਤੇ ਉਸ ਮੰਗ ਨੂੰ ਪੂਰਾ ਕਰਨਾ ਜਿਹੜਾ ਆ ਉਹ ਇਸ ਵਕਤ ਜਿਹੜਾ ਸ਼ਾਇਦ ਪੰਜਾਬੀਆਂ ਦੇ ਵੱਸ 'ਚ ਨਹੀਂ ਹੈਗਾ। ਮੇਰੀ ਇਹ ਪੰਜਾਬੀਆਂ ਨੂੰ ਜ਼ਰੂਰ ਮੈਂ ਕਹੂੰਗਾ ਕਿ ਆਪੋ ਆਪਣੇ ਮਤਲਬ ਖੂਹਾਂ ਦੇ ਉੱਤੇ ਜਾਂ ਜਿੱਥੇ ਤੁਹਾਡੇ ਕੋਲ, ਤੁਸੀਂ ਆਪਣੇ ਲਈ ਭਾਵੇਂ ਗੁੜ ਬਣਾਓ, ਪਰ ਬਣਾਓ ਜ਼ਰੂਰ, ਕਿਉਂਕਿ ਇਹ ਚੰਗੀ ਡਿਮਾਂਡ ਹੈ ਇਹਦੀ ਔਰ ਵਧੀਆ ਰੇਟ ਜਿਹੜਾ ਆ ਉਹ ਪੰਜਾਬੀ ਭਰਦੇ ਪਏ ਨੇ ਇਸ ਵਕਤ। ਕਦੇ ਤੁਸੀਂ ਲੈ ਸਕਦੇ ਆ, ਸੋ ਇਹ 'ਚੋਂ ਫਾਇਦਾ ਵੀ ਹੋ ਸਕਦਾ।
ਬਿਲਕੁਲ ਜੀ।
ਲਓ ਜੀ, ਆ ਪੇਸੀਆਂ ਐ ਨਾ ਗਰਮ ਆ ਜੀ ਗੁੜ। ਤੇ ਮੋਸਟ welcome ਜੀ, ਜੇ ਕੋਈ ਇਹਨਾਂ ਦੇ ਕੋਲ ਵਿਜ਼ਿਟ ਕਰਨਾ ਚਾਹੁੰਦਾ ਆ, ਮੈਂ ਸਰਦਾਰ ਜੀ ਦਾ ਨੰਬਰ ਤੁਹਾਨੂੰ ਜਿਹੜਾ ਆ ਉਹ ਡਿਸਪਲੇ ਕਰਦਾ ਪਿਆ ਆ, ਤਾਂ ਇਹ ਤੁਸੀਂ ਇਹਨਾਂ ਦਾ ਨੰਬਰ ਲੈ ਕੇ ਇਹਨਾਂ ਨੂੰ ਫੋਨ ਕਰ ਲਓ। ਪਲੱਸ ਇਹਨਾਂ ਨੂੰ ਤੁਸੀਂ ਜੇ ਫਾਰਮ ਵਿਜ਼ਿਟ ਕਰਨਾ ਚਾਹੁੰਦੇ, ਵੇਲਣਾ ਵਿਜ਼ਿਟ ਕਰਨਾ ਆ, ਦੇਖਣਾ ਚਾਹੁੰਦੇ ਆ, ਬਹੁਤ ਯਾਰ ਮਨ ਖੁਸ਼ ਹੋ ਗਿਆ ਨਾ, ਕਿਉਂ ਜੀ ਮਾਲੜੀ ਸਾਹਿਬ? ਬਹੁਤ ਵਧੀਆ ਮਤਲਬ ਲੱਗਾ, ਕਿਉਂਕਿ ਇਹਨਾਂ ਨੇ ਪੁਰਾਤਨ ਤਰੀਕੇ ਨਾਲ, ਬਹੁਤਾ ਤਾਮ ਝਾਮ ਨਹੀਂਗਾ, ਬਹੁਤ ਸੋਹਣੇ ਤਰੀਕੇ ਨਾਲ ਬਣਦਾ ਪਿਆ ਇੱਥੇ ਸਾਰਾ ਕੁਝ। ਤੇ ਇੰਨਾ ਮਤਲਬ ਵਧੀਆ ਤਰੀਕੇ ਨਾਲ ਬਣਾਉਣਾ, ਇੰਨੇ ਵਧੀਆ ਤਰੀਕੇ ਨਾਲ ਉਹ ਡਿਮਾਂਡ ਜਿਹੜੀ ਇਹਨਾਂ ਦੀ ਮੰਗ ਇੰਨੀ ਆ, ਉਹਨੂੰ ਪੂਰਾ ਕਰ ਰਹੇ ਨੇ ਇਹ ਕਿਸੇ ਨਾ ਕਿਸੇ ਤਰੀਕੇ। ਸੋ ਇਹਦੇ ਨੂੰ ਤੁਸੀਂ ਵਿਜ਼ਿਟ ਕਰ ਸਕਦੇ ਆ ਜੇ ਕਿਸੇ ਦਾ ਮਨ ਹੋਵੇ। nurmahal ਦੁਨੀਆ 'ਚ ਪ੍ਰਸਿੱਧ ਹੈ ਜੀ, ਸਾਰੀ ਦੁਨੀਆ ਜਾਣਦੀ ਆ, ਤੇ ਬਾਕੀ ਇੱਥੇ ਤੁਸੀਂ ਜ਼ਰੂਰ ਆ ਸਕਦੇ ਆ। ਸਰ, ਕੋਈ ਮੈਸੇਜ ਜ਼ਰੂਰ ਦਿਓ, ਅਸੀਂ ਚਾਹੁੰਦੇ ਆ ਕਿ ਮੈਸੇਜ ਆਪਣਾ ਜ਼ਰੂਰ ਦਿਓ ਜੀ ਦੇਖਣ ਵਾਲੇ ਸਾਡੇ ਸਾਥੀਆਂ ਨੂੰ।
ਮੈਂ ਮੈਸੇਜ ਇਹੀ ਚਾਹੁੰਦਾ ਕਿ ਹਰ ਇੱਕ ਬੰਦੇ ਨੂੰ ਆਪਣੀ ਸਿਹਤ ਦਾ ਜਿਹੜਾ ਖਿਆਲ ਰੱਖਣਾ ਚਾਹੀਦਾ।
ਜੀ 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 ਜੀ
ਜਿਹੜੀ ਅਸੀਂ ਖੰਡ ਇਸ ਟਾਈਮ ਮੇਰੇ ਕੋਲ ਬਹੁਤ ਲੋਕੀ ਆ ਕੇ ਕਹਿ ਰਹੇ ਆ, ਖੰਡ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਚੀਜ਼ਾਂ ਜਿਹੜੀਆਂ ਪੈ ਰਹੀਆਂ ਆ।
ਜੀ ਜੀ
ਸਿਰਫ ਗੁੜ ਇਸੇ ਕਰਕੇ ਉਹ ਵਰਤੋਂ 'ਚ ਵੱਧ ਹੋ ਗਈ ਆ ਕਿ ਇਹਦੇ ਵਿੱਚ ਕਿਸੇ ਚੀਜ਼ ਦੀ ਜਿਹੜੀ ਆ ਮਿਲਾਵਟ ਹੈ ਨਹੀਂ, ਤੇ ਇਹਦੇ ਨਾਲ ਆਪਣੀ ਸਿਹਤ ਜਿਹੜੀ ਆ, ਖਾਸ ਕਰਕੇ ਸ਼ੂਗਰ ਦੇ ਮਰੀਜ਼ ਸਾਡੇ ਕੋਲ ਇੰਨੇ ਆ ਰਹੇ ਆ ਕਿ ਉਹ ਗੁੜ ਦੀ ਚਾਹ ਪੀਂਦੇ ਆ, ਤੇ ਇਹਨਾਂ ਸ਼ੂਗਰ ਵਾਲੇ ਮਰੀਜ਼ ਨੂੰ ਗੁੜ ਜਿਹੜਾ ਨੁਕਸਾਨ ਨਹੀਂ ਕਰਦਾ ਹੈਗਾ।
ਜੀ। ਅੱਛਾ ਜੀ, ਸੋ ਬਹੁਤ ਬਹੁਤ ਮਿਹਰਬਾਨੀ ਸਰ, ਤੁਸੀਂ ਸਮਾਂ ਵੀ ਦਿੱਤਾ, ਬਾਕੀ ਵੇਲਣੇ ਦੇ ਤੁਸੀਂ ਸਾਨੂੰ ਸਮਾਂ ਦਿੱਤਾ, ਇਹ ਵੀ ਵੱਡੀ ਗੱਲ ਸੀ।
Thank you ਜੀ, ਬਹੁਤ ਬਹੁਤ thank you ਤੁਹਾਡਾ,
ਤੁਹਾਡੇ ਬਹੁਤ ਜ਼ਿਆਦਾ ਬਿਜ਼ੀ ਸਕੈਜੂਲ ਚੋਂ ਅਸੀਂ ਥੋੜਾ ਜਿਹਾ ਟਾਈਮ ਜਿਹੜਾ ਸੀ ਉਹ ਇਹਨਾਂ ਦੇ ਕੋਲੋਂ ਚੋਰੀ ਕਰ ਲਿਆ, ਔਰ ਬਹੁਤ ਵਧੀਆ ਮਤਲਬ। ਸੋ ਆਪਾਂ ਬਾਕੀ ਇਹਨਾਂ ਵੱਲੋਂ ਜੀ ਆਇਆਂ ਨੂੰ ਆ ਜੀ। ਜੇ ਕੋਈ ਭੈਣ ਭਰਾ ਆਈਡੀਆ ਲੈਣਾ ਚਾਹੁੰਦੇ ਆ ਜੀ ਗੁੜ ਬਣਨ ਦਾ, ਕੋਈ ਪੁੱਛਣਾ ਚਾਹੁੰਦਾ ਵੀ ਅਸੀਂ ਵੀ ਸ਼ੁਰੂ ਕਰਨਾ ਚਾਹੁੰਦੇ ਆ, ਤੋ ਇਹ ਇਦਾਂ ਦਾ ਕੰਮ ਹੈ ਨਹੀਂ ਜਿਹਦੇ ਬਾਰੇ ਪੰਜਾਬੀਆਂ ਨੂੰ ਨਾ ਪਤਾ ਹੋਵੇ। ਫਿਰ ਵੀ ਜੇ ਕੋਈ ਫਾਰਮ ਵਿਜ਼ਿਟ ਕਰਨਾ ਚਾਹੁੰਦਾ, ਇੱਕ ਸਧਾਰਨ ਤਰੀਕੇ ਨਾਲ ਕਿਵੇਂ ਕੰਮ ਤੋਰਿਆ ਜਾ ਸਕਦਾ, ਤੁਸੀਂ ਪਤਾ ਕਰ ਸਕਦੇ ਹੋ। ਸੋ ਸਰ ਉਹਨਾਂ ਦਾ ਨੰਬਰ ਡਿਸਪਲੇ ਕਰਦਾ, ਤੁਸੀਂ ਫੋਨ ਕਰ ਲਓ। ਬਾਕੀ ਗੁੜ ਚਾਹੀਦਾ ਹੋਵੇ ਪਹਿਲਾਂ ਫੋਨ ਕਰਿਓ ਜੀ ਇਹਨਾਂ ਨੂੰ, ਇਹ ਜ਼ਰੂਰ ਦੇਣਗੇ ਜੀ ਤੁਹਾਨੂੰ। ਸੋ ਬਹੁਤ ਬਹੁਤ ਧੰਨਵਾਦ ਸਰ, ਧੰਨਵਾਦ ਜੀ।
thank you ਜੀ।
ਜੁੜੇ ਰਹੋ PR Punjab ਦੇ ਨਾਲ, ਔਰ ਵੀਡੀਓ ਪਸੰਦ ਆਈ ਹੋਵੇ ਲਾਈਕ ਵਾਲਾ ਬਟਨ ਦੱਬ ਕੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡਾ ਇੱਕ ਇੱਕ ਸ਼ੇਅਰ ਸਾਡੇ ਲਈ ਬੜਾ ਕੀਮਤੀ ਹੈ। ਸਤਿ ਸ਼੍ਰੀ ਅਕਾਲ ਜੀ।